Faridkot ਦੇ ਪਿੰਡ ਟੈਣਾ ਦਾ ਇੱਕ ਪਰਿਵਾਰ ਇੰਨੇ ਦਿਨੀ ਸਦਮੇ ਦੇ ਵਿੱਚ ਹੈ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਦਰਅਸਲ ਮਾਮਲਾ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਦੋ ਕੈਦੀਆਂ ਨੂੰ ਪੈਰੋਲ ਤੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਣ ਦੇ ਨਾਲ ਜੁੜਿਆ ਹੋਇਆ ਹੈ। ਬੇਸ਼ੱਕ ਧੋਖਾਧੜੀ ਦਾ ਸ਼ਿਕਾਰ ਹੋਏ ਪਰਿਵਾਰ ਦੇ ਵੱਲੋਂ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ, ਪਰ ਹਾਲੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਨਾ ਹੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਵੱਲੋਂ ਕਥਿਤ ਧੋਖਾਧੜੀ ਕਰਕੇ ਫਰਜ਼ੀ ਦਸਤਾਵੇਜ਼ਾਂ ਦੇ ਆਧਾਰ ਤੇ ਪੈਰੋਲ ਦੇਣ ਅਤੇ ਲੈਣ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਜਗਸੀਰ ਸਿੰਘ ਨੇ ਦੱਸਿਆ ਕਿ ਉਸਦੇ ਲੜਕੇ ਦਾ ਨਾਮ ਅਰਸ਼ਦੀਪ ਸਿੰਘ ਹੈ, ਜੋ ਹਾਲੇ ਨਾਬਾਲਿਗ ਹੈ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਦੇ ਹੀ ਪਿੰਡ ਦੇ ਕੁਝ ਲੋਕਾਂ ਨੇ ਪਿੰਡ ਦੇ ਨੰਬਰਦਾਰ ਦੇ ਨਾਲ ਕਥਿਤ ਸਾਜ਼ਬਾਜ਼ ਹੋ ਕੇ ਦੋ ਕੈਦੀਆਂ ਦੀ ਵੱਖ-ਵੱਖ ਸਮਿਆਂ ਤੇ ਉਸਦੇ ਲੜਕੇ ਦੇ ਫਰਜ਼ੀ ਦਸਤਾਵੇਜ਼ ਤਿਆਰ ਕਰਵਾ ਕੇ ਜ਼ਮੀਨ ਦੇ ਵੱਖ-ਵੱਖ ਨੰਬਰਾਂ ਤੇ ਜ਼ਮਾਨਤ ਦਿੱਤੀ ਹੈ ਅਤੇ ਪੈਰੋਲ ਤੇ ਉਹਨਾਂ ਨੂੰ ਬਾਹਰ ਕਢਵਾਇਆ ਗਿਆ। ਉਹਨਾਂ ਦੱਸਿਆ ਕਿ ਇਸ ਦਾ ਪਤਾ ਉਹਨਾਂ ਨੂੰ ਉਸ ਵਕਤ ਲੱਗਾ ਜਦੋਂ ਉਹ ਕਿਸੇ ਕੰਮ ਦੇ ਸੰਬੰਧੀ ਆਪਣੀ ਜ਼ਮੀਨ ਦੀ ਜਮ੍ਹਾਂਬੰਦੀ ਕਢਵਾਈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਜ਼ਿਲ੍ਹਾ ਪੁਲਿਸ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਲਿਖਤੀ ਦਰਖਾਸਤ ਦਿੱਤੀ ਹੈ, ਪਰ ਇੱਕ ਮਹੀਨਾ ਪਹਿਲਾਂ 5 ਲੋਕਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਪਰ ਇੱਕ ਮਹੀਨਾ ਬੀਤ ਜਾਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਆਪਣੇ ਨੇ ਮੇਰੇ ਬੇਟੇ ਦਾ ਆਧਾਰ ਕਾਰਡ ਜਾਅਲੀ ਬਣਾ ਕੇ ਕਿਸੇ ਨੇ, ਪਿੰਡ ਦੇ ਬੰਦੇ ਨੇ, ਤੇ ਜਾਅਲੀ ਆਧਾਰ ਦਾ ਜ਼ਮਾਨਤ ਦਿੱਤੀ ਹੈ ਜੀ ਪੈਰੋਲ ਦੀ। ਡੀਸੀ ਸਾਹਿਬ ਦਫ਼ਤਰ ਦੇ ਵਿੱਚ ਦੇ ਦਿੱਤੀਆਂ ਦੋ ਜ਼ਮਾਨਤਾਂ ਜੀ। ਹਾਂਜੀ, ਅਸੀਂ ਤਾਂ ਜਦੋਂ ਜਮ੍ਹਾਂਬੰਦੀ ਕਢਾਈ ਜੀ ਕਿਸੇ ਕੰਮ ਕਾਰਨ ਵਾਸਤੇ, ਤੇ ਉਦੋਂ ਪਤਾ ਲੱਗਿਆ ਵੀ ਇਸ ਬੰਦੇ ਨੇ ਆਪਣੀ ਜ਼ਮੀਨ ਦੀ ਜਮ੍ਹਾਂਬੰਦੀ ਕਢਾ ਕੇ ਤੇ ਜ਼ਮਾਨਤ ਦੇ ਦਿੱਤੀ ਹੈ ਜੀ। ਇਸ ਦੇ ਵਿੱਚ ਦੋਸ਼ੀ, ਮੁੱਖ ਦੋਸ਼ੀ ਨੰਬਰਦਾਰ ਨੂੰ ਸਾਰਾ ਕੁਝ ਪਤਾ ਸੀਗਾ ਜੀ। ਨੰਬਰਦਾਰ ਨੇ ਨਾਲ ਰਲ ਮਿਲ ਕੇ ਇਹ ਕੰਮ ਕੀਤਾ ਜੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
ਆਪਣਾ ਬੇਟਾ ਤਾਂ 18 ਸਾਲ ਦਾ ਵੀ ਨਹੀਂ ਹੋਇਆ ਜੀ, 17 ਸਾਲ ਦਾ ਹੀ ਹੈ ਜੀ, ਨਾਬਾਲਗ ਹੈ ਜੀ। ਹਾਂਜੀ।
ਤੇ ਦੂਸਰੇ ਬੰਦਾ ਕੌਣ ਆ ਬੰਦਾ ਜਿਹਦੇ ਨਾਂ ਤੇ ਬਣਾਏ ਕਾਰਡ ਫਿਰ ਇਹ?
ਉਹਦਾ ਨਾਮ ਵੀ ਅਰਸ਼ਦੀਪ ਸਿੰਘ ਹੀ ਹੈ ਜੀ। ਉਹਦੇ ਪਿਓ ਦਾ ਨਾਮ ਹੈਗਾ ਜੀ ਸੁਰਜੀਤ ਸਿੰਘ ਜੀ, ਤੇ ਉਹਨੇ ਇਹ ਆਧਾਰ ਕਾਰਡ ਬਣਾਇਆ ਜੀ ਜਾਅਲੀ ਰਲ ਕੇ ਜੀ। ਉਹ
ਇਸ ਸੰਬੰਧ 'ਚ ਤੁਸੀਂ ਕੋਈ ਦਰਖਾਸਤ ਦਿੱਤੀ ਸੀ?
ਅਸੀਂ ਡੀਸੀ ਸਾਹਿਬ ਦੀ ਦਰਖਾਸਤ ਦਿੱਤੀ ਸੀ ਜੀ। ਉਹਦੇ ਵਿੱਚ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ ਜੀ।
ਨਹੀਂ, ਪਰਚਾ ਵੀ ਦਰਜ ਹੋਇਆ ਤੁਹਾਡੇ ਕੋਲ?
ਪਰਚਾ ਦਰਜ ਹੋਇਆ ਜੀ ਪੰਜ ਜਣਿਆਂ ਤੇ, ਪਰ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜੀ। ਜਿਹੜਾ ਮੁੱਖ ਦੋਸ਼ੀ ਹੈ ਨੰਬਰਦਾਰ ਤੇ ਜਿਹੜਾ ਗਵਾਹ ਜੀ, ਉਹਨਾਂ ਨੂੰ ਨਹੀਂ ਇਹ ਗ੍ਰਿਫਤਾਰ ਕੀਤਾ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹ 26 ਤਰੀਕ ਦੀ ਗੱਲ ਹੈ ਜੀ, ਪਿਛਲੇ ਮਹੀਨੇ ਦੀ ਜੀ।
ਹਾਲੇ ਤੱਕ ਬੰਦੇ ਤੇ ਹੁਣ ਇਹ ਕੋਈ ਹੋਰ ਵੀ ਜ਼ਮਾਨਤ ਨਿਕਲੀ?
ਹਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਹੋਏ। ਇੱਕ ਹੋਰ ਜ਼ਮਾਨਤ ਨਿਕਲੀ ਜੀ। ਹਾਂਜੀ, ਅਸੀਂ ਜਦੋਂ ਜਮਾਬੰਦੀ ਕਰਾਈ, ਇੱਕ ਜ਼ਮਾਨਤ ਹੋਰ ਨਿਕਲੀ ਹੈ ਜੀ।
ਉਹ ਕੋਈ ਹੋਰ ਨੰਬਰਾਂ ਦੀ ਹੈ?
ਹਾਂਜੀ, ਉਹ ਹੋਰ ਨੰਬਰ ਦੇ।
ਉਹ ਹੋਰ ਨੰਬਰਾਂ?
ਹਾਂਜੀ, ਇਹਨਾਂ ਬੰਦੇ ਨੇ ਕਰਾਈ ਹੈ ਜੀ, ਅਰਸ਼ਦੀਪ ਸਿੰਘ ਨੇ ਤੇ ਇਹ ਨੰਬਰਦਾਰ ਨੇ ਜੀ, ਦਲਜੀਤ ਸਿੰਘ ਨੰਬਰਦਾਰ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਜੀ।
ਤੇ ਸਾਡੀ ਜਮ੍ਹਾਂਬੰਦੀ ਉੱਤੋਂ ਖਾਰਜ ਕੀਤੀ ਜਾਵੇ ਜੀ, ਜ਼ਮਾਨਤ ਖਾਰਜ ਕੀਤੀ ਜਾਵੇ ਜੀ। ਹਾਂਜੀ।
ਸਰ, ਇਹ ਜਿਹੜਾ ਪਿੰਡ ਟਹਿਣਾ ਦੇ ਕੁਝ ਵਿਅਕਤੀਆਂ ਵੱਲੋਂ ਨਾਬਾਲਿਗ ਬੱਚੇ ਦੇ ਨਾਮ ਤੇ ਡਾਕੂਮੈਂਟ ਜਾਅਲੀ ਤਿਆਰ ਕਰਕੇ ਜੋ ਪੈਰੋਲ ਕਰਵਾਈ ਗਈ ਸੀ, ਉਸ ਮੁਕੱਦਮਾ ਵੀ ਦਰਜ ਹੋਇਆ। ਪਰਿਵਾਰ ਦਾ ਕਹਿਣਾ ਕਿ ਇੱਕ ਹੋਰ ਪੈਰੋਲ ਕਰਵਾਈ ਦਾ ਜਿਹੜਾ ਹੈਗਾ ਉਹਨਾਂ ਨੂੰ ਪਤਾ ਚੱਲਿਆ ਹੈਗਾ ਤੇ ਹਾਲੇ ਤੱਕ ਜਿਹੜਾ ਮੁੱਖ ਦੋਸ਼ੀ ਹੈ ਉਹ ਹਾਲੇ ਗ੍ਰਿਫਤਾਰ ਪੁਲਿਸ ਨੇ ਨਹੀਂ।
ਇਹ ਪਿੰਡ ਟਹਿਣੇ ਜਿਹੜਾ 222 ਨੰਬਰ ਮੁਕੱਦਮਾ ਸਾਡੇ ਸਿਟੀ ਫਰੀਦਕੋਟ ਵਿਖੇ ਦਰਜ ਕਰ ਲਿਆ ਸੀ 420 ਦੇ ਅੰਡਰ ਸੈਕਸ਼ਨ 420 ਚ। ਉਹਦੇ ਵਿੱਚ ਜਿਹੜੇ ਚਾਰ ਦੋਸ਼ੀਆਂ ਦਾ ਇਹਦੇ ਵਿੱਚ ਆਏ ਸੀ ਵੀ ਜਿਨ੍ਹਾਂ ਨੇ ਗਲਤ ਡਾਕੂਮੈਂਟਸ ਤਿਆਰ ਕਰਕੇ, ਆਧਾਰ ਕਾਰਡ ਤਿਆਰ ਕਰਕੇ ਜਿਹੜੀ ਬੇਲ ਕਰਵਾਈ ਸੀ, ਉਸ ਦੇ ਵਿੱਚ ਅਸੀਂ ਹੁਣ ਤਿੰਨ ਦੋਸ਼ੀਆਂ ਨੂੰ ਜਿਹੜੇ ਇਹਦੇ ਵਿੱਚ ਅਰੈਸਟ ਪਾ ਚੁੱਕੇ ਹਾਂ। ਜਿਹੜਾ ਦੋਸ਼ੀ ਇੱਕ ਰਹਿ ਗਿਆ, ਉਹਨੂੰ ਵੀ ਜਲਦੀ ਅਸੀਂ ਅਰੈਸਟ ਕਰ ਲਾਂਗੇ ਤੇ ਜਿਹੜਾ ਨਾ ਬਣਦਾ ਇਨਸਾਫ ਦਵਾਵਾਂਗੇ। ਇਹੋ ਜਿਹੀ ਕੋਈ ਪੁਲਿਸ ਵੱਲੋਂ ਜਿਹੜੀ ਪ੍ਰੋਪਰ ਕਾਰਵਾਈ ਕੀਤੀ ਜਾਵੇ।
ਜਿਹੜੀ ਇੱਕ ਹੋਰ ਪੈਰੋਲ ਦਾ ਪਤਾ ਲੱਗਿਆ ਜੀ ਕਰਵਾਈ ਦਾ, ਉਹਦੇ ਤੇ ਕੀ ਕਾਰਵਾਈ ਹੋਈ?
ਹਾਂ, ਇਹੋ ਜਿਹੀ ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਦਰਖਾਸਤ ਨਹੀਂ ਆਈ। ਜੇ ਕੋਈ ਉਸ ਨਾਲ ਰਿਲੇਟਡ ਹੋਏਗੀ, ਉਹ ਵੀ ਅਸੀਂ ਉਹਨੂੰ ਵਿੱਚ ਬਿਲਕੁਲ ਧਿਆਨ 'ਚ ਲਿਆਵਾਂਗੇ।